ਮੇਰਾ ਦਵਿੰਦਰ ਸਿੰਘ ਹੈ ਵੀਰੇ।
ਕਿੱਥੋਂ ਰਹਿਣ ਵਾਲੇ ਹੋ?
ਸਮਾਣੇ ਤੋਂ ਵੀਰੇ।
ਕੀ ਚੱਕਰ ਕੀ ਤੁਹਾਡਾ ਜੀ?
ਵੀਰੇ, ਇਹ ਏਜੰਟ ਮੁੰਡੇ ਦਾ ਕੰਮ ਕਰਦਾ ਵਕੀਲ ਆ ਓਮਕਾਰ।
ਕਿੱਥੇ ਖੜਾ?
ਤੇ
ਬਾਈ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਦਾ ਲੱਗਣਾ ਨਹੀਂ ਆ ਯਾਰ।
ਇਹ ਮੈਨੂੰ ਲਾਰੇ ਲੱਪੇ ਲਾਈ 8 ਮਹੀਨੇ ਹੋ ਗਏ ਮੈਨੂੰ ਲਾਰੇ ਲੱਪੇ ਲਾ ਰਿਹਾ ਇਹ।
ਇੱਕ ਮਿੰਟ ਬਾਈ, ਖੜ ਕੇ ਦੱਸੋ।
ਕਹਿੰਦਾ ਮੈਂ ਤੇਰਾ ਅੱਜ ਪੈਸੇ ਦਿੰਦਾ, ਕੱਲ ਪੈਸੇ ਦਿੰਦਾ। ਇਹਨੇ ਜਿਹੜੇ ਚੈੱਕ ਦਿੱਤੇ ਨੇ, ਉਹ ਵੀ ਸਾਈਨ ਜਾਲੀ ਕਰਕੇ ਦਿੱਤੇ ਨੇ।
ਕੀ ਕਹਿੰਦਾ ਕਿ ਹੁਣ ਪੈਸੇ ਤੁਹਾਡੇ ਮੁੱਕੀ?
ਹੁਣ ਪੈਸੇ ਕਹਿੰਦਾ ਮੈਂ ਘੰਟੇ ਤੱਕ ਦਿੰਦਾ, ਡੇਢ ਘੰਟੇ ਤੱਕ ਦਿੰਦਾ, ਘੰਟੇ ਤੱਕ ਦਿੰਦਾ। ਡੇਲੀ ਫੋਨ ਕਰਦਾ ਇਹਨੂੰ, ਕਹਿੰਦਾ ਕਦੀ ਮੈਨੂੰ ਲਾਰੇ ਲੱਪੇ ਲਾਈ ਰੱਖਦਾ।
ਕੌਣ ਬੰਦਾ ਕੌਣ ਆ ਤੁਹਾਡੇ ਨਾਲ ਠੱਗੀ ਮਾਰਨ ਵਾਲਾ?
ਓਮਕਾਰ ਹੈ ਜੀ, ਉਹ ਵਕੀਲ ਹੈ। ਉਹ ਕਹਿੰਦਾ
ਕਿੰਨੇ ਚਿਰ ਤੋਂ ਤੁਹਾਡਾ ਉਹਦੇ ਨਾਲ ਰੌਲਾ ਚੱਲ ਰਿਹਾ?
ਮੇਰਾ 8 ਮਹੀਨਿਆਂ ਤੋਂ ਜ਼ਿਆਦਾ, 2 ਮਹੀਨਿਆਂ ਤੋਂ, 2 ਮਹੀਨੇ ਪਹਿਲਾਂ, 8 ਮਹੀਨੇ ਪਹਿਲਾਂ ਮੈਂ ਪੈਸੇ ਦਿੱਤੇ ਇਹਨੂੰ। ਮੈਨੂੰ 4 ਮਹੀਨੇ ਤੋਂ ਲਾਰੇ ਤੋਂ ਲਾਰਾ ਲਾ ਰਿਹਾ ਹੁਣ।
ਕਿਹੜਾ ਪਿੰਡ ਆਪਣਾ?
ਮੈਂ ਸਮਾਣੇ ਤੋਂ ਵੀਰੇ।
ਜੇ ਹੁਣ ਤੁਹਾਨੂੰ ਪੈਸੇ ਮੰਨ ਲਓ ਇਹ ਦੇ ਰਿਹਾ, ਕਹਿੰਦਾ ਥੋੜਾ ਡਰਾਮੇ ਕਰ ਰਹੇ, ਹੁਣ ਤੂੰ ਕੀ ਕਰ ਰਹੇ ਸੀ?
ਮੈਂ ਡਰਾਮਾ ਹੀ ਨਹੀਂ ਕਰ ਰਿਹਾ ਸੀ ਮੇਰੇ, ਅੱਜ ਲਾਰਾ ਲਾ ਕੇ ਮੈਨੂੰ ਭੇਜ ਰਿਹਾ ਸੀ ਇਹ ਵਾਪਸ।
ਅੱਛਾ ਜੀ।
ਕਹਿੰਦਾ ਤੂੰ ਜਾ, ਮੈਂ ਤੇਰਾ ਘੰਟੇ ਤੱਕ ਪੈਸੇ ਪਾ ਦਿੰਦਾ।
ਠੀਕ ਹੈ ਜੀ।
ਇਹਨੇ ਹੁਣ ਮੈਨੂੰ ਲਾਰਾ ਲਾ ਕੇ ਭੇਜਣਾ ਸੀ, ਇਹਨੇ ਫਿਰ 4 ਮਹੀਨਾ ਮੇਰਾ ਐਵੇਂ ਲੰਘਾ ਦੇਣਾ।
ਨਹੀਂ, ਜੇ ਹੁਣ ਮੰਨ ਲਓ ਪੈਸੇ ਤੁਹਾਨੂੰ ਨਹੀਂ ਦਿੰਦਾ ਤਾਂ ਕੀ ਕਰੋਗੇ ਫਿਰ?
ਹੈ ਜੀ?
ਪੈਸੇ ਨਹੀਂ ਦਿੰਦਾ ਫਿਰ?
ਫਿਰ ਕੀ ਹੈ, ਮੈਂ ਮਰੂੰਗਾ ਜੀ, ਮੈਂ ਸਿੱਧੀ ਗੱਲ ਆ। ਇਹਦਾ ਜ਼ਿੰਮੇਵਾਰ ਇਹੀ ਹੋਏਗਾ ਜਾਂ ਥਾਣੇ ਵਾਲੇ ਹੋਣਗੇ ਜਿਹੜੇ ਮੈਨੂੰ ਲੈ ਕੇ ਚੱਲੇ ਨੇ।
ਕਾਰਵਾਈ ਨਹੀਂ ਕਰ ਰਹੀ।
ਪੁਲਿਸ
ਪੁਲਿਸ ਕੋਲ ਤਾਂ ਗਿਆ ਹੀ ਨਹੀਂ ਗਾ। ਪੁਲਿਸ ਕੋਲ ਤਾਂ ਗਿਆ ਹੀ ਨਹੀਂ, ਕਹਿੰਦਾ ਆਪ
ਪੈਸੇ ਲੈਣ ਆਏ ਸੀ ਅਸੀਂ, ਕਾਰਵਾਈਆਂ ਕਰਨ ਨਹੀਂ ਆਏ ਸੀਗੇ।
ਚਲੋ।
ਅੱਛਾ, ਤੁਹਾਡੇ ਖੜੀ ਹੈਗੀ ਆ ਵੀ ਉਹ ਬੰਦੇ ਤੁਹਾਡੇ ਤੇ ਆਰੋਪ ਲਾ ਰਹੇ ਆ ਵੀ ਕਹਿੰਦੇ ਵੀ ਸਾਡੇ ਕੋਲੋਂ 8 ਲੱਖ ਰੁਪਈਆ ਲਿਆ ਸੀ ਕੈਨੇਡਾ ਭੇਜਣ ਦਾ। ਇਹ ਸਾਰਾ ਮੈਟਰ ਕੀ ਹੈ?
ਇਹ ਮੈਟਰ ਜੀ ਰਿਟ ਪਾਉਣੀ ਸੀ ਇਹਨਾਂ ਨੇ ਹਾਈ ਕੋਰਟ। ਮੈਟਰ ਰਿਟ ਦਾ ਹੈ। ਇਹਨਾਂ ਨੇ ਫੀਸ ਕੀਤੀ ਸੀ 8 ਲੱਖ ਰੁਪਈਆ, 3 ਲੱਖ ਇਹਨਾਂ ਦਾ ਆਇਆ, ਬਾਕੀ ਰਿਟ ਪਾਉਣ ਤੋਂ ਬਾਅਦ ਦੇਣਾ ਸੀ ਇਹਨਾਂ ਨੇ। ਹੁਣ ਇਹਨਾਂ ਨੇ ਵਕੀਲ ਕੋਈ ਹੋਰ ਕਰ ਲਿਆ ਤੇ ਹੈ। ਹੁਣ ਮੈਨੂੰ ਕਹਿੰਦੇ ਜਿਹੜੀ ਫੀਸ ਸਾਡੀ ਉਹ ਮੋੜੋ।
ਰਿਟ ਕਾਹਦੇ ਸੰਬੰਧ ਚ ਪਾਉਣੀ ਸੀ ਇਹਨਾਂ ਨੇ?
ਇਹ ਜ਼ਮੀਨ ਦੇ ਸੰਬੰਧ 'ਚ ਇਹਨਾਂ ਦਾ ਕੋਈ ਝਗੜਾ ਆਪਸੀ।
ਕਿੱਥੇ?
ਪਟਿਆਲੇ ਵਾਲਾ।
ਪਟਿਆਲੇ ਵੱਲੋਂ ਦਾ ਝਗੜਾ ਇਹਨਾਂ ਦਾ ਸੀ, ਰਿਟ ਤੁਹਾਡੇ ਕੋਲ ਪਾਉਣ ਵਾਸਤੇ ਆਏ?
ਹਾਂਜੀ ਹਾਂਜੀ, ਹਾਈ ਕੋਰਟ ਵੀ ਆਪਾਂ ਦੇਖਦੇ ਹਾਂ ਨਾ ਮੈਟਰ ਜੀ।
ਅੱਛਾ।
ਹਾਂ, ਹਾਈ ਕੋਰਟ ਰਿਟ।
ਤੇ ਜਿਹੜੇ ਤੁਸੀਂ ਉਹਨਾਂ ਨੂੰ ਚੈੱਕ ਦੇ ਰਹੇ ਹੋ, ਉਹ ਕਿਉਂ ਦੇ ਰਹੇ ਹੋ, ਕਾਹਦੇ ਦੇ ਰਹੇ ਹੋ?
ਚੈੱਕ ਉਹਨਾਂ ਨੂੰ ਤਾਂ ਦੇ ਰਹੇ ਸੀ, ਇਹਨਾਂ ਨਾਲ ਗੱਲ ਹੋਈ ਸੀ ਵੀ ਜੇ ਮੰਨ ਲਓ ਵੀ ਜੇ ਕਿਤੇ ਕੱਲ੍ਹ ਨੂੰ ਗੱਲਬਾਤ, ਮਤਲਬ ਕਿ ਤੁਸੀਂ ਪੈਸੇ, ਇਹਨਾਂ ਨੇ ਸਾਨੂੰ ਵੀ ਦਿੱਤੇ ਚੈੱਕ ਸ਼ੋਰਟੀ ਵਜੋਂ, ਵੀ ਇਹਨੇ ਸ਼ਰਤ ਸਾਨੂੰ ਲਿਖਾਈ ਸੀ ਵਕਾਲਤਨਾਮੇ ਵੀ ਮੈਂ ਭੱਜਦਾ ਨਹੀਂ, ਤੁਹਾਡੇ ਤੋਂ ਕਰਾਉਂਗਾ। ਠੀਕ ਆ ਜੀ। ਇਹ ਬੰਦਾ ਗਿਆ ਭੱਜ, ਚੈੱਕ ਤਾਂ ਉਹਨਾਂ ਨੇ ਬਾਈ ਇਹਨਾਂ ਨੇ ਧਮਕਾ ਕੇ ਮੁੜ ਕੇ ਧਮਕੀਆਂ ਦਿੰਦਾ ਰਿਹਾ ਮੈਨੂੰ, ਚੈੱਕ ਦਿਓ ਸਾਨੂੰ, ਮੈਂ ਐਂ ਕਰੂੰ, ਮੈਂ ਚਲੋ ਕੀ ਆ, ਚਲੋ ਤਾਂ ਦਿੰਦਾ ਰਿਹਾ ਭੱਜ ਨੇ ਅੱਜ ਆਹ ਕੰਮ ਕੀਤਾ।
ਨਹੀਂ, ਜਿਹੜੇ ਚੈੱਕ ਤੁਸੀਂ ਉਹ ਉਹਨਾਂ ਦੇ ਦੋ ਤਿੰਨ ਚੈੱਕ ਵਿਖਾਏ, ਉਹ ਕਹਿੰਦੇ ਵੀ ਅਸੀਂ ਚੈੱਕ ਲਾਉਂਦੇ ਸੀ, ਖਾਤਾ ਖਾਲੀ ਹੁੰਦਾ ਸੀ, ਵੀ ਚੈੱਕ ਫਿਰ ਤੁਸੀਂ ਕਿਉਂ ਦੇ ਰਹੇ ਜਦੋਂ ਰਿਟ ਤਾਂ ਪਾਉਣੀ ਹੋਈ ਸੀ?
ਹਾਂ, ਚੈੱਕ ਤਾਂ ਜੀ ਤਾਂ ਦੇ ਰਿਹਾ, ਧਮਕੀਆਂ ਦਿੰਦਾ ਸੀ ਮੈਨੂੰ ਡੇਲੀ।
ਕਾਹਦੇ ਧਮਕੀਆਂ?
ਮੈਂ ਕਹਿੰਦਾ ਮਰਨਾ ਤੁਹਾਡੇ ਬਾਹਰ ਜਾ ਕੇ।
ਕਿਉਂ?
ਵੀ ਤੁਸੀਂ ਪੈਸੇ ਮੋੜੋ ਸਾਡੇ ਵਕਾਲਤ ਦੇ ਜਿਹੜੇ ਤੁਸੀਂ ਰਿਟ ਪਾਉਂਦੇ ਲਏ ਮੇਰੇ ਤੋਂ।
ਜਿਹੜੇ ਤੁਸੀਂ ਚੈੱਕ ਦਿੱਤੇ, ਇੱਕ 5 ਲੱਖ ਦਾ ਦਿੱਤਾ ਚੈੱਕ, ਉਹ ਫਿਰ 5-5 ਲੱਖ ਦੇ ਚੈੱਕ, ਇੱਕ ਪੰਜ ਨੂੰ ਤੁਸੀਂ ਕਹਿੰਦੇ 3 ਲੱਖ ਤੁਹਾਡੇ ਕੋਲ ਆਇਆ, ਬਾਕੀ ਰਹਿੰਦੇ ਸੀ।
ਬਾਕੀ ਵੀ ਪੇਮੈਂਟ ਤਕਰੀਬਨ ਆਈ ਪਈ ਇਹਦੀ, ਪਹਿਲਾਂ 3 ਲੱਖ ਦੇ ਗਿਆ ਸੀ ਇਹ।
ਬਾਕੀ ਸਾਰੇ ਤੁਹਾਡੇ ਕੋਲ ਆਏ ਹੋਏ ਆ?
ਹਾਂ ਹਾਂ।
ਮਤਲਬ 8 ਲੱਖ ਰੁਪਈਆ ਤੁਹਾਡੇ ਕੋਲ ਆਇਆ?
ਮਤਲਬ ਕਿ ਸਾਡੀ ਫੀਸ ਹੈ ਨਾ ਜੀ ਵਕੀਲਾਂ ਦੀ ਰਿਫੰਡੇਬਲ ਨਹੀਂ ਹੁੰਦੀ ਗੀ, ਇਹ ਵਕਾਲਤਨਾਮੇ 'ਚ ਸਾਡਾ ਲਿਖਿਆ ਹੁੰਦਾ।
ਨਹੀਂ ਨਹੀਂ, ਚਲੋ ਉਹ ਤਾਂ ਠੀਕ ਹੈ ਤੁਹਾਡੀ ਗੱਲ, ਮਤਲਬ ਵੀ 8 ਲੱਖ ਰੁਪਏ ਤੁਹਾਡੇ ਕੋਲ ਪੂਰੀ ਫੀਸ ਆ ਗਈ?
ਹਾਂ, ਤਕਰੀਬਨ ਆ ਗਈ, ਬਾਕੀ ਆਪਣੇ ਕਲਰਕ ਸਾਹਿਬ ਨੂੰ ਪਤਾ।
ਤੇ ਤੁਹਾਡੀ ਜਿਹੜੀ ਰਿਟ ਤਿਆਰ ਆ ਜਿਹੜੀ ਪਾਉਣ ਵਾਲੀ ਹੈ?
ਇਹ ਹਿਸਾਬ ਤੌਰ ਤੇ। ਨਹੀਂ, ਰਿਟ ਤਿਆਰ ਕਰਨੇ ਨੇ ਕੋਈ ਲੰਘ ਨਹੀਂ ਦਿੱਤਾ ਹੁਣ ਤੇਰਾ, ਮੈਂ ਪੈਸੇ ਤਿਆਰ ਹੀ ਨਹੀਂ ਕੀਤੇ।
ਨਹੀਂ, ਜਦੋਂ ਸਟਾਰਟਿੰਗ ਤੁਸੀਂ 3 ਲੱਖ ਰੁਪਏ ਲਿਆ ਸੀ, ਡਾਕੂਮੈਂਟ ਤਾਂ ਦਿੱਤੇ ਹੋਣੇ ਤੁਹਾਨੂੰ ਉਹਨਾਂ ਨੇ?
ਹਾਂ, ਡਾਕੂਮੈਂਟ ਦਿੱਤੇ ਸੀਗੇ, ਪਰ ਬਾਅਦ ਚ ਇਹ ਮੇਰੇ ਕੋਲੇ ਫੀਸ ਮੰਗਣ ਲੱਗ ਪਏ, ਕਹਿੰਦੇ ਵਕੀਲ ਨੂੰ ਕਰਨਾ ਪਿਆ।
ਕਦੋਂ ਦੀ ਗੱਲ ਹੈ ਵੈਸੇ ਇਹ?
ਇਹ ਹੋ ਗਈ ਸਾਲ ਕੁ ਦੀ ਗੱਲ।
ਸਾਲ ਹੋ ਗਿਆ। ਇਹ ਕੈਨੇਡਾ ਵਾਲਾ ਮਤਲਬ ਮੈਟਰ ਕੀ ਹੈ ਫਿਰ? ਉਹ ਕਹਿੰਦੇ ਵੀ ਤੁਸੀਂ
ਕੈਨੇਡਾ ਜੀ ਹੁਣ ਆਏ ਆ ਵੀ ਕਲਾਇੰਟ ਨੂੰ ਦੇ ਪੈਸੇ ਹੋਰ ਤਰੀਕੇ ਨਾਲ ਨਿਕਲਣੇ ਨਹੀਂ, ਆਹ ਬਹਾਨਾ ਬਣਾ ਲਈਏ, ਕਿਉਂਕਿ ਵਕਾਲਤ ਦੇ ਰੂਪ ਵਿੱਚ ਤੁਸੀਂ ਪੈਸੇ ਤੋਂ ਰਿਫੰਡ ਲੈ ਹੀ ਨਹੀਂ ਸਕਦੇ ਕਾਨੂੰਨ ਦੇ ਮੁਤਾਬਕ।
ਠੀਕ ਹੈ ਜੀ।
ਨਹੀਂ, ਤੁਸੀਂ ਕੰਮ ਹੀ ਕਰਦੇ ਹੋ ਜੀ ਇਹਦਾ?
ਨਹੀਂ ਨਹੀਂ, ਮੈਂ ਨਹੀਂ ਕਰਦਾ।
ਠੀਕ। ਕੋਈ ਹੋਰ ਕੋਈ ਆਪਣੀ ਗੱਲਬਾਤ ਰੱਖਣੀ ਚਾਹੁੰਦੇ ਤੁਸੀਂ?
ਨਹੀਂ ਨਹੀਂ, ਕੁਛ ਨਹੀਂ ਜੀ, ਤਾਂ ਐਵੇਂ ਕਿਸੇ ਦੀ ਜਿਵੇਂ ਨਾ ਬਦਨਾਮ ਕਰਨ ਦੀ ਸਾਜ਼ਿਸ਼ ਹੁੰਦੀ ਹੈ ਕਿਸੇ ਦੀ ਵੀ।
ਠੀਕ ਹੈ।
ਆਪਣੀ ਜਿਵੇਂ ਰੈਪੂਟੇਸ਼ਨ ਆ, ਸਾਡੇ ਵਿਰੋਧੀਆਂ ਦੀ ਹੋ ਸਕਦੀ ਹੈ।
ਠੀਕ।
ਪਰ ਆਪਣਾ ਇਸ ਚੀਜ਼ ਤੇ ਮੈਂ ਇਹ ਕਹਿੰਦਾ ਵੀ ਜੋ ਚੱਲਣਾ ਕਾਨੂੰਨ ਦੇ ਮੁਤਾਬਕ ਚੱਲੋ, ਇਹ ਕਿਹੜਾ ਤਰੀਕਾ ਵਗੈਰਾ।
ਠੀਕ ਹੈ ਜੀ।
ਉੱਥੇ ਮੈਂ ਜਵਾਬ ਦੇ ਦੂੰਗਾ।
ਠੀਕ।
ਕੰਪਲੇਂਟ।
ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ ਸਮਾਣੇ ਤੋਂ ਹਾਂ ਜੀ। ਮੈਂ ਅੱਜ ਬਾਘੇ ਪੁਰਾਣੇ ਓਮਕਾਰ ਕੋਲ ਆਇਆ ਸੀ। ਇਹ ਏਜੰਟ ਪੁਣੇ ਦਾ ਕੰਮ ਕਰਦਾ, ਨਾਲੇ ਵਕੀਲ ਪੁਣੇ ਦਾ ਕੰਮ ਕਰਦਾ। ਇਹ ਹੁਣ ਮੈਨੂੰ ਲਾਰੇ ਲਾਈ ਜਾਂਦਾ ਹੈ ਜੀ, ਤੇ ਇਹ ਕਾਫੀ ਟਾਈਮ ਤੋਂ ਮੈਨੂੰ ਲਾਰੇ ਲਾ ਰਿਹਾ ਵੀ ਮੈਂ ਤੁਹਾਨੂੰ ਬਾਹਰ ਭੇਜਾਂਗਾ। ਮੈਨੂੰ 8 ਮਹੀਨੇ ਹੋ ਗਏ ਇਸ ਕੋਲ ਲਗਾਤਾਰ ਆਉਂਦਿਆਂ ਨੂੰ। ਹੁਣ ਮੈਨੂੰ ਚੈੱਕ ਦਿੱਤੇ ਨੇ ਇਹਨੇ, ਚੈੱਕ ਵੀ ਗਲਤ ਨੇ, ਚੈੱਕ ਵੀ ਗਲਤ ਦਿੱਤੇ ਹੋਏ ਨੇ, ਸਾਈਨ ਕਰਕੇ ਗਲਤ ਦਿੱਤੇ ਹੋਏ ਨੇ, ਜੋ ਖਾਲੀ ਖਾਤਾ ਹੈ। ਤੇ ਹੁਣ ਅਸੀਂ ਓਮਕਾਰ ਤੇ ਅਸੀਂ ਪਰਚਾ ਦਿੱਤਾ ਹੋਇਆ ਹੈ ਜੀ। ਹੁਣ ਦੇਖਦੇ ਹਾਂ ਜੀ ਪੁਲਿਸ ਕੀ ਕਾਰਵਾਈ ਕਰਦੀ ਹੈ ਜੀ।
ਤੁਹਾਡਾ ਝਗੜਾ ਕੀ ਸੀਗਾ, ਕਿਵੇਂ ਚੱਲਿਆ ਇਹ?
ਇਹ ਸਾਨੂੰ, ਅਸੀਂ ਪਿਛਲੇ ਹਫਤੇ ਆਏ ਸੀ, ਸਾਨੂੰ ਚੈੱਕ ਦੇ ਕੇ ਤੋਰਤਾ ਜੀ ਇਹਨੇ। ਸਾਨੂੰ ਕਹਿੰਦਾ ਜੀ ਆ ਚੈੱਕ ਲਾ ਲਿਓ ਜਾ ਕੇ।
ਨਹੀਂ ਨਹੀਂ, ਤੁਸੀਂ ਪੈਸੇ ਸ਼ੁਰੂਆਤ ਤੁਹਾਡੀ ਕਿਵੇਂ
ਸਰ, ਮੈਂ ਦੱਸਦਾ ਤੁਹਾਨੂੰ, ਇਹਨੇ ਅਖਬਾਰ 'ਚ ਦੇਖੀ ਸੀ ਐਡ, ਠੀਕ ਹੈ ਜੀ।
ਦੱਸ ਕੇ ਸਾਰਾ ਆਪਦਾ ਪਹਿਲਾਂ ਨਾਮ ਦੱਸੋ। ਕੀ ਨਾਮ ਬਾਈ ਤੁਹਾਡਾ?
ਸਰ, ਮੇਰਾ ਨਾਮ ਅੰਕੁਸ਼ ਚਾਵਲਾ।
ਕਿੱਥੋਂ ਆਏ ਤੁਸੀਂ?
ਸਮਾਣੇ ਤੋਂ ਆਇਆ, ਡਿਸਟ੍ਰਿਕਟ ਪਟਿਆਲਾ।
ਹਾਂਜੀ, ਕੀ ਮਸਲਾ ਤੁਹਾਡਾ ਜੀ?
ਮਸਲਾ ਇਹ ਹੈ ਜੀ, ਮੇਰਾ ਗੁਆਂਢੀ ਹੈ, ਫਰੈਂਡ ਹੈ, ਤੇ ਇਹਨੇ ਅਖਬਾਰ 'ਚ ਦੇਖ ਕੇ ਆਪਣਾ ਵੀਜ਼ੇ ਵਾਸਤੇ ਅਪਲਾਈ ਕੀਤਾ ਸੀਗਾ। ਓਮਕਾਰ ਹੈ ਉਰੇ ਬਾਘੇ ਪੁਰਾਣੇ ਦਾ, ਇਹ ਵਕੀਲ ਵੀ ਹੈ ਤੇ ਨਾਲ ਇਹ ਏਜੰਟ ਪੁਣਾ ਵੀ ਕਰਦਾ। ਇਹਨੇ ਉਹਦੇ ਅਖਬਾਰ 'ਚ ਦੇਖ ਕੇ ਫੋਨ ਕਰਕੇ ਉਰੇ ਬੁਲਾਇਆ ਉਹਨਾਂ ਨੇ, ਠੀਕ ਹੈ। ਇਹਨੂੰ ਪੂਰਾ ਐਨ ਪਿਆਰ ਨਾਲ ਸਮਝਾਇਆ ਕਿ ਤੁਹਾਨੂੰ ਆਪਾਂ ਕੈਨੇਡਾ ਭੇਜ ਦਾਂਗੇ, ਤੁਹਾਡਾ ਇੰਨਾ ਖਰਚਾ ਆਊਗਾ, ਇਹ ਗੱਲਬਾਤ ਹੈ, ਸਾਰਾ ਕੁਝ ਕਰ ਲਿਆ ਜੀ ਇਹਨਾਂ ਨੇ। ਉਸ ਤੋਂ ਬਾਅਦ ਅਗਲੇ ਨੇ ਐਨ ਮਿੱਠੇ ਪੋਚੇ ਲਾ ਕੇ ਬੰਦੇ ਨੂੰ ਫੁਸਕਾ ਕੇ 8 ਲੱਖ ਰੁਪਈਆ ਲੈ ਲਿਆ। ਅਸੀਂ ਚੈੱਕ ਦੇ ਥਰੂ ਪੈਸੇ ਦਿੱਤੇ ਆ, ਚਾਰ ਚੈੱਕ ਦਿੱਤੇ ਹੋਏ ਆ ਅਸੀਂ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਕਹਿੰਦਾ ਕਿ ਅੱਜ ਲੱਗ ਜਾਏਗਾ, ਕੱਲ ਲੱਗ ਜਾਏਗਾ, ਮਹੀਨੇ ਮਹੀਨੇ ਲਾਰੇ ਲਾਉਂਦਾ ਰਹਿ ਗਿਆ। 4 ਕੁ ਮਹੀਨੇ ਪੂਰੇ ਲਾਰੇ ਲਾਏ ਕਿ 4 ਕੁ ਮਹੀਨੇ ਦਾ ਪ੍ਰੋਸੈਸ ਹੁੰਦਾ, ਇਹ ਹੈ, ਉਹ ਹੈ। ਉਸ ਤੋਂ ਬਾਅਦ ਜੀ ਇਹ ਬੰਦੇ ਨੇ ਮਹੀਨਾ ਡੇਢ ਮਹੀਨਾ ਪਹਿਲੇ ਆਏ ਅਸੀਂ, ਤੇ ਮਹੀਨਾ ਡੇਢ ਮਹੀਨਾ ਪਹਿਲੇ ਆਏ ਤੇ ਸਾਨੂੰ ਕਹਿਣ ਲੱਗ ਗਿਆ ਕਿ ਤੁਹਾਡਾ ਕੰਮ ਬਣ ਨਹੀਂ ਰਿਹਾ, ਪੈਸੇ ਲੈ ਜਾਓ। ਮੈਂ ਕਿਹਾ ਪੈਸੇ ਦੇ ਦਿਓ ਜੀ ਇਹ ਸਾਡੇ। ਇਹਨੂੰ ਕਹਿੰਦਾ ਜੀ ਚੈੱਕ ਲੈ ਜਾਓ। ਉਹਨਾਂ ਨੇ 5 ਲੱਖ ਦਾ ਸਾਨੂੰ ਚੈੱਕ ਦੇਤਾ। 5 ਲੱਖ ਦਾ ਸਾਨੂੰ ਚੈੱਕ ਦਿੱਤਾ। ਅਸੀਂ ਚੈੱਕ ਜਾ ਕੇ, ਸਾਨੂੰ ਕਹਿੰਦੇ ਫੋਨ ਕਰਕੇ ਫੇਰ ਲਗਾਉਣਾ ਹੈ, ਕਿ ਪਹਿਲੇ ਨਹੀਂ ਲਗਾਉਣਾ। ਸਾਨੂੰ ਸ਼ੁੱਕਰਵਾਰ ਦਾ ਟਾਈਮ ਦਿੱਤਾ। ਅਸੀਂ ਸ਼ੁੱਕਰਵਾਰ ਕਾਲ ਕੀਤੀ ਜੀ, ਹਾਂਜੀ ਲਾਈਏ ਜੀ ਚੈੱਕ? ਉਹ ਕਹਿੰਦੇ ਜੀ ਹਜੇ ਨਹੀਂ ਲਾਣਾ ਜੀ, ਸੋਮਵਾਰ ਲਾਇਓ, ਮੇਰੀ ਹਜੇ ਪੇਮੈਂਟ ਨਹੀਂ ਆਈ। ਐਂ ਕਰਦੇ ਕਰਦੇ ਜੀ ਲਾਰੇ ਲਾਉਂਦੇ ਲਾਉਂਦੇ ਮਹੀਨਾ ਹੋਰ ਲੰਘਾਤਾ ਜੀ। ਫਿਰ ਅਸੀਂ ਜਾ ਕੇ ਚੈੱਕ ਲਗਾਉਣ ਗਏ। ਉਹਨਾਂ ਨੇ ਕਿਹਾ ਸਾਨੂੰ, ਬੈਂਕ ਵਾਲਿਆਂ ਨੇ, ਕਹਿੰਦੇ ਜੀ ਉਰੇ ਚੈੱਕ ਇਹ ਨਹੀਂ ਚੱਲਣਾ ਤੁਹਾਡਾ, ਕਿਉਂਕਿ ਇਹਨਾਂ ਦੇ ਸਾਈਨ ਹੈ ਜਿਹੜੇ, ਉਹ ਸਾਈਨ ਮੈਚ ਨਹੀਂ ਕਰਦੇ ਹੈਗੇ। ਠੀਕ ਹੈ ਜੀ। ਸਾਈਨ ਨਾ ਮੈਚ ਕੀਤੇ, ਨਾ ਉਹਨਾਂ ਦੇ ਅਕਾਊਂਟ 'ਚ ਬੈਲੈਂਸ ਹੈ, ਜ਼ੀਰੋ ਖਾਤਾ ਪਿਆ ਹੈ। ਸਾਨੂੰ ਇੱਕ ਤਰ੍ਹਾਂ ਦਾ 420 ਕਰ ਰਹੇ ਨੇ ਸਾਡੇ ਨਾਲ। ਠੀਕ ਹੈ ਜੀ। ਓਮਕਾਰ ਨੂੰ ਅਸੀਂ ਫੇਰ ਫੋਨ ਲਾਇਆ ਕਿ ਭਾਈ ਤੁਹਾਡਾ ਇਹ ਸਾਈਨ ਨਹੀਂ ਚੱਲ ਰਿਹਾ ਹੈਗਾ, ਕਿ ਸਾਨੂੰ ਰਾਹ ਪਾਓ, ਸਾਡਾ ਕੀ ਬਣੂਗਾ। ਠੀਕ ਹੈ ਜੀ। ਅਸੀਂ ਪਹਿਲੇ ਤਾਂ ਮਜ਼ਦੂਰੀ ਕਰ ਕਰਕੇ ਪੈਸਾ ਜੋੜ ਕੇ ਕਿਸੇ ਤੋਂ ਵਿਆਜਾਂ ਦੇ ਚੱਕ ਕੇ ਪੈਸਾ ਦਿੱਤਾ। ਫਿਰ ਉਸ ਤੋਂ ਬਾਅਦ ਜੀ ਫਿਰ ਕਹਿੰਦੇ ਜੀ ਤੁਸੀਂ ਆਪਣਾ ਐਡਰੈਸ ਦਿਓ, ਤੁਹਾਨੂੰ ਅਸੀਂ ਨਾ ਚੈੱਕ ਮੇਲ ਕਰ ਦਿੰਦੇ ਹਾਂ, ਹੋਰ ਭੇਜ ਦਿੰਦੇ ਹਾਂ, ਚੈੱਕ ਹੋਰ ਭੇਜ ਦਿੰਦੇ ਹਾਂ ਕਿ ਤੁਸੀਂ ਉਹ ਚਲਾ ਲਿਓ। ਅਸੀਂ ਅਗਲੇ ਦਿਨ ਫੇਰ ਉਰੇ ਆ ਗਏ ਜੀ ਬਾਘਾ ਪੁਰਾਣਾ। ਸਾਨੂੰ ਉਹਨੇ 2.5-2.5 ਲੱਖ ਦੇ ਦੋ ਚੈੱਕ ਹੋਰ ਦੇਤੇ। ਸਾਨੂੰ ਦੋ ਚੈੱਕ ਹੋਰ ਦਿੱਤੇ ਜੀ। ਅਸੀਂ ਫੇਰ ਉਹਨਾਂ ਨੂੰ ਚਲੇ ਗਏ ਲੈ ਕੇ। ਕਹਿੰਦੇ ਜੀ ਸ਼ੁੱਕਰਵਾਰ ਲਾ ਲਿਓ, ਵੀਰਵਾਰ ਲਾ ਲਿਓ। ਕਰਦੇ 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 ਜੀ ਰੋਜ਼ ਹੀ ਅਸੀਂ ਜਿੰਨੇ ਵੀ ਫੋਨ ਕਰਦੇ ਹਾਂ, ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਹੈਗੀਆਂ ਨੇ। ਤੇ ਸਾਡੇ ਬੰਦੇ ਨੂੰ ਧਮਕਾਇਆ ਜਾ ਰਿਹਾ ਹੈ, ਮਰਨਾ ਹੈ, ਮਰ ਜਾ, ਅੱਗ ਲਾ ਕੇ ਮਰ, ਨਹਿਰ 'ਚ ਮਰ ਜਾਂ ਕਿਵੇਂ ਵੀ ਮਰ। ਕਹਿੰਦਾ ਤੇਰੀ ਸਮੱਸਿਆ, ਸਾਡਾ ਕੋਈ ਉਹ ਨਹੀਂ, ਵੀ ਮੈਂ ਵਕੀਲ ਆ ਤੇ ਮੇਰੇ ਤੇ ਕੁਝ ਐਕਸ਼ਨ ਨਹੀਂ ਹੋਣਾ, ਮੈਨੂੰ ਪੁਲਿਸ ਸਾਰੀ ਜਾਣਦੀ ਹੈ, ਕਿ ਮੈਂ ਤੁਹਾਡਾ ਕੁਝ ਨਹੀਂ ਉਹ ਹੋਣ ਦਿੰਦਾ, ਕਿ ਤੁਹਾਨੂੰ ਕੋਈ ਪੈਸਾ ਨਹੀਂ ਦਿੰਦਾ ਹੈਗਾ। ਠੀਕ ਹੈ ਜੀ। ਅੱਜ ਵੀ ਅਸੀਂ ਆਏ, ਅਸੀਂ ਕੋਈ ਲੜਾਈ ਦੇ ਮਕਸਦ ਵਿੱਚ ਨਹੀਂ ਆਏ, ਨਾ ਸਾਨੂੰ ਕੋਈ ਇਹ ਸੀਗਾ ਕਿ ਅਸੀਂ ਉਹਦੇ ਨਾਲ ਕੋਈ ਉੱਚੀ ਨੀਵੀਂ ਗੱਲ ਕਰਨੀ ਆਈ ਹੈ ਜਾਂ ਕੁਛ। ਅਸੀਂ ਆਪਣੇ ਆਏ, 5 ਮਿੰਟ ਅਗਲੇ ਨੇ ਉਹਦੇ ਜਿਹੜਾ ਉਹ ਹੈ, ਕੀ ਨਾਮ ਹੈ ਉਹਦਾ, ਮੁੰਸ਼ੀ, ਮੁੰਸ਼ੀ ਹੈਗਾ, ਉਹ ਕਹਿੰਦਾ ਬਾਹਰ ਬਹਿ ਜਾਓ। ਬਾਹਰ ਬੈਠੇ, ਮੈਂ ਕਿਹਾ ਸਰ ਨਾਲ ਅਸੀਂ ਗੱਲ ਕਰਨੀ ਹੈ ਅੰਦਰ। ਕਹਿੰਦਾ ਜੀ 5 ਮਿੰਟ ਬਾਹਰ ਬਹਿ ਜਾਓ, ਕੇਸ ਵਿੱਚ ਬਿਜ਼ੀ ਨੇ। ਮੈਂ ਕਿਹਾ ਠੀਕ ਹੈ ਜੀ। ਅਸੀਂ 10 ਕੁ ਮਿੰਟ ਬਾਹਰ ਬੈਠੇ, ਫਿਰ ਅੰਦਰ ਬੁਲਾਇਆ ਸਾਨੂੰ। ਸਾਨੂੰ ਕਹਿੰਦੇ ਵੀ ਦੱਸੋ ਜੀ ਕੀ ਕਰਨ ਆਏ ਹੋ, ਕਿ ਸਾਡੇ ਤੋਂ ਪੁੱਛ ਕੇ ਆਏ ਹੋ ਤੁਸੀਂ? ਜਦੋਂ ਵੀ ਅਸੀਂ ਆਉਂਦੇ ਹਾਂ ਉਰੇ ਸਾਨੂੰ ਇਹੀ ਗੱਲ ਕਹਿੰਦੇ ਹੋ, ਪੁੱਛ ਕੇ ਆਏ ਹੋ ਸਾਨੂੰ। ਤੇ ਅਸੀਂ ਸਰ ਪੈਸੇ ਲੈਣ ਆਏ ਆ ਤੁਹਾਡੇ ਕੋਲ, ਦਿਹਾੜੀ ਲੈਣ ਥੋੜੀ ਆਏ ਆ ਕਿ ਪੁੱਛ ਕੇ ਆਵਾਂਗੇ ਕਿ ਸਰ ਸਾਨੂੰ ਦਿਹਾੜੀ ਦਿਓ ਸਾਡੀ। ਅਸੀਂ ਪੈਸੇ ਲੈਣ ਆਏ ਆ, ਸਾਡੇ ਪੈਸੇ ਦਿਓ। ਤੇ ਕਹਿੰਦਾ ਜੀ ਤੁਸੀਂ ਐਂ ਕਰਿਓ, ਸ਼ੁੱਕਰਵਾਰ ਲਾ ਲਿਓ ਚੈੱਕ। ਅੱਜ ਫੇਰ ਇਹੀ ਗੱਲ ਕਹਿ ਰਿਹਾ। ਇਹ ਇੰਨਾ ਅੱਕਿਆ ਹੋਇਆ, ਇਹ ਕਹਿੰਦਾ ਜੀ ਮੈਂ ਮਰ ਜਾਣਾ, ਠੀਕ ਹੈ ਜੀ, ਕਿ ਮੈਨੂੰ ਪੈਸੇ ਦੇ ਦਿਓ ਕਿ ਮੈਂ ਮਰ ਜਾਣਾ। ਕਿਉਂ ਘਰ ਤੁਹਾਨੂੰ ਪਤਾ ਹੀ ਹੈ ਸਰ ਅੱਜ ਕੱਲ੍ਹ ਕਿਹੋ ਜਿਹੇ ਮਾਹੌਲ ਨੇ, ਖਰਚੇ ਘਰ ਦੇ ਕਿਵੇਂ ਚੱਲਦੇ ਨੇ, ਇਕੱਲਾ ਉਹ ਹੈ ਜੀ। ਤੇ ਇਸ ਕਰਕੇ ਇਹਨੇ ਆਪਣੇ ਆਪ ਨੂੰ ਕਿਹਾ ਕਿ ਮੈਂ ਸੁਸਾਈਡ ਕਰ ਲੈਣਾ ਜੀ।
ਇਹ ਗੱਲਬਾਤ ਹੈ ਸਾਰੀ। ਸਾਨੂੰ ਉਹ ਧਮਕੀਆਂ ਦੇ ਰਹੇ ਨੇ ਬਸ ਕਿ ਤੁਹਾਨੂੰ ਅੱਜ ਦਿੰਦੇ ਆ, ਘੰਟੇ ਤੱਕ ਦਿੰਦੇ ਆ ਪੈਸੇ, ਫਿਰ ਕਹਿ ਦਿੰਦੇ ਨੇ। ਫਿਰ ਹੁਣ ਵੀ ਇਹ ਕਹਿ ਰਹੇ ਸੀ ਕਿ ਘੰਟਾ ਖੜੋ, ਤੇ ਨਾਲ ਦੀ ਨਾਲ ਉਹਨਾਂ ਨੇ ਪੁਲਿਸ ਕਾਲ ਕਰਕੇ ਪੁਲਿਸ ਬੁਲਾ ਲਈ। ਅਸੀਂ ਕੋਈ ਪੁਲਿਸ ਨਹੀਂ ਬੁਲਾਈ, ਅਸੀਂ ਕੋਈ ਕਾਰਵਾਈ ਨਹੀਂ ਕੀਤੀ ਸੀਗੀ ਪਹਿਲੇ, ਠੀਕ ਹੈ ਜੀ। ਅਸੀਂ ਤਾਂ ਚੁੱਪ ਕਰਕੇ ਆਪਣੇ ਪੈਸੇ ਲੈਣ ਆਏ ਸੀਗੇ ਤੇ ਆਪ ਦਰਖਾਸਤ ਦਿੱਤੀ ਹੈ, ਠੀਕ ਹੈ ਜੀ। ਆ ਸਰ ਦਾ ਨੰਬਰ ਹੈ, ਇਕਬਾਲ ਸਰ ਨੇ ਨਾ, ਇਕਬਾਲ ਸਿੰਘ ਜੀ ਹੈ, ਉਹਨਾਂ ਤੋਂ ਇਹ ਕੇਸ ਚਲਾ ਗਿਆ। ਸਾਨੂੰ ਪ੍ਰਸ਼ਾਸਨ ਤੋਂ ਹੀ ਇਹ ਮੰਗ ਹੈ ਕਿ ਸਾਡੇ ਨਾਲ ਇਨਸਾਫ ਹੋਵੇ ਬਸ, ਹੋਰ ਅਸੀਂ ਕੋਈ ਚੀਜ਼ ਨਹੀਂ ਚਾਹੀਦੀ।
ਇੱਕ ਨਾ ਜੀ ਤੁਹਾਡੇ ਵੱਲੋਂ ਅੱਜ ਕਚਹਿਰੀ ਅੰਦਰ ਕੋਈ ਪੈਟਰੋਲ ਪਾ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸਰ, ਪੈਟਰੋਲ ਪਾ ਕੇ ਨਹੀਂ ਜੀ, ਅਸੀਂ ਇੰਨੀ ਗੱਲ ਕੀਤੀ ਹੈ ਕਿ ਸਰ ਜਾਂ ਤਾਂ ਸਾਨੂੰ ਪੈਸੇ ਦੇ ਦਿਓ ਜਾਂ ਅਸੀਂ, ਇਹ ਕਹਿੰਦਾ ਜੀ ਕਿ ਮੈਂ ਮਰ ਜਾਣਾ ਹੈ, ਠੀਕ ਹੈ ਜੀ। ਕਹਿੰਦਾ ਜੇ ਮੇਰਾ 8 ਲੱਖ, 8 ਮਹੀਨੇ ਹੋ ਗਏ ਜੀ ਲਾਰੇ ਲਾ ਰਿਹਾ, ਟੋਟਲੀ ਲਾਰੇ ਲਾ ਰਿਹਾ, ਹੋਰ ਉਹਨੂੰ ਕੋਈ ਉਹ ਨਹੀਂ। ਫਿਰ ਉਸ ਤੋਂ ਬਾਅਦ ਸਾਨੂੰ ਪਤਾ ਕੀ ਕਹਿੰਦੇ ਜੀ, ਪੱਤਰਕਾਰ ਆਏ ਸੀਗੇ ਸਾਰੇ ਜੀ, ਠੀਕ ਹੈ ਜੀ, ਸਾਰਿਆਂ ਨੂੰ ਉਹਨਾਂ ਨੇ ਕੀ ਕਿਹਾ, ਕਹਿੰਦੇ ਸਾਡਾ ਤਾਂ ਇਹਨਾਂ ਦਾ ਜ਼ਮੀਨ ਦਾ ਰੌਲਾ ਹੈ। ਅਸੀਂ ਜ਼ਮੀਨ ਕੀ ਵੇਚਣ ਆਏ ਹਾਂ ਜੀ ਉਰੇ? ਸਮਾਣੇ ਤੋਂ ਲੈ ਕੇ ਬਾਘੇ ਪੁਰਾਣੇ ਜ਼ਮੀਨ ਵੇਚਣ ਆਵਾਂਗੇ ਜੀ ਅਸੀਂ? ਫਿਰ ਸਾਨੂੰ ਇਹ ਦੱਸੋ ਜੀ, ਅਸੀਂ ਜ਼ਮੀਨ ਦਾ ਇਹਦੇ ਨਾਲ ਕੋਈ ਕੇਸ ਹੈ, ਠੀਕ ਹੈ ਜੀ, ਇਹ ਸਾਨੂੰ 10 ਲੱਖ ਰੁਪਏ ਕਾਹਦਾ ਦੇ ਰਿਹਾ? ਇਹ ਸਾਡੀ ਜ਼ਮੀਨ ਦਾ ਹੈ ਜੀ?
ਉਹ ਤਾਂ ਕਹਿੰਦੇ ਅਸੀਂ ਤੁਹਾਡੀ ਕੋਈ ਜਿਹੜਾ ਕੇਸ ਲੜ ਰਹੇ ਸੀਗੇ ਕੋਈ ਜ਼ਮੀਨ ਦਾ।
ਕੇਸ ਨਹੀਂ ਦਿੱਤਾ, ਹਾਈ ਕੋਰਟ ਕੇਸ ਲੜਨਾ ਤੁਹਾਡਾ।
ਸਰ ਜੀ, ਸਾਡਾ ਕੋਈ ਕੇਸ ਨਹੀਂ ਹੈਗਾ, ਠੀਕ ਹੈ ਜੀ। ਜੇ ਸਾਡਾ ਕੋਈ ਕੇਸ ਹੁੰਦਾ ਸਰ, ਸਾਡਾ ਸਮਾਣਾ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ ਹੈ, ਸਾਡਾ ਉੱਥੇ ਕੇਸ ਚੱਲਦਾ ਜਾਂ ਬਾਘੇ ਪੁਰਾਣੇ ਜੀ ਸਾਡਾ ਕੇਸ ਚੱਲਦਾ ਸਰ, ਹੈ ਜੀ? ਸਾਨੂੰ ਇਹ ਦੱਸੋ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਹੀ ਹੈ ਜੀ, ਸਾਡਾ 8 ਲੱਖ ਰੁਪਇਆ ਮੋੜਿਆ ਜਾਵੇ, ਠੀਕ ਹੈ ਜੀ। ਸਾਡਾ ਹੋਰ ਸਾਨੂੰ ਕੁਝ ਨਹੀਂ ਚਾਹੀਦਾ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਅੱਛਾ, ਜਿਹੜਾ ਤੁਸੀਂ ਇਹਦੇ ਤੇ ਪੈਸੇ ਦਿੱਤੇ ਸੀ ਬਾਹਰ ਜਾਣ ਵਾਸਤੇ, ਕੀ ਆਧਾਰ ਸੀਗਾ ਉਹਦਾ ਤੇ ਕਿਵੇਂ ਤੁਸੀਂ ਜਿਹੜਾ ਹੈਗਾ ਇੱਥੇ ਇਹਨਾਂ ਕੋਲ ਪਹੁੰਚੇ?
ਇਹਨੇ ਜੀ ਕੈਨੇਡਾ ਵਾਸਤੇ ਐਡ ਦੇਖੀ ਸੀ ਅਖਬਾਰ 'ਚ, ਦਿੰਦਾ ਓਮਕਾਰ ਐਡ, ਓਮਕਾਰ ਭੁੱਲਰ ਹੈ ਇਹ, ਠੀਕ ਹੈ ਜੀ।
ਉਹਦੀ ਐਡ ਦੀ ਕਾਪੀ ਹੈਗੀ ਤੁਹਾਡੇ ਕੋਲ?
ਕਾਪੀ ਦਾ ਨਹੀਂ ਹੋਣੀ ਜੀ ਇਸ ਟਾਈਮ।
ਨਾ ਜੀ,
ਉਹ ਕਹਿੰਦਾ ਮੈਂ ਕੰਮ ਹੀ ਨਹੀਂ ਕਰਦਾ, ਏਜੰਟੀ ਦਾ ਮੁੱਕਰੀ ਜਾ ਰਿਹਾ।
ਕਰ ਰਿਹਾ ਜੀ, ਕਰਦਾ ਜੀ ਕਰ।
ਕਰ ਰਿਹਾ ਜੀ। ਉਹ ਤਾਂ ਜਿਹਨੂੰ ਮਰਜ਼ੀ, ਮੇਰੀ ਗੱਲ ਸੁਣੋ ਜੀ, ਕੋਰਟ ਦੇ ਅੰਦਰ ਜਿਹਨੂੰ ਮਰਜ਼ੀ ਪੁੱਛ ਲਿਓ, ਉਹਨਾਂ ਨੇ ਸਾਰਿਆਂ ਨੇ ਹਾਮੀ ਭਰਨੀ ਹੈ ਕਿ ਇਹ ਏਜੰਟ ਪੋਣਾ ਕਰਦਾ ਹੈ। ਸਾਨੂੰ ਹੋਰ ਵੀ ਬਾਹਰੋਂ ਵੀ ਬੰਦਿਆਂ ਤੋਂ ਪਤਾ ਲੱਗਿਆ। ਸਾਨੂੰ ਪਤਾ ਕੀ ਕਹਿੰਦਾ ਜੀ, ਅਸੀਂ ਕਿਹਾ ਜੀ ਸਾਡੇ 8 ਲੱਖ ਰੁਪਇਆ ਨੇ ਕਿ ਸਾਨੂੰ ਦੇ ਦੇ। ਕਹਿੰਦਾ ਸਾਡੇ ਕੋਲ ਤਾਂ 25-25 ਲੱਖ ਵਾਲੇ ਖੜੇ ਨੇ, ਕਿ ਅਸੀਂ ਉਹਨਾਂ ਨੂੰ ਨਹੀਂ, ਉਹਨਾਂ ਉਹ ਗੇੜੇ ਲਾਈ ਜਾਂਦੇ, ਤੁਸੀਂ ਕੀ ਚੀਜ਼ ਹੋ? ਕਹਿੰਦੇ ਫਿਰ ਉਸ ਤੋਂ ਬਾਅਦ ਧਮਕੀ ਸਾਨੂੰ ਇਹ ਦਿੰਦੇ ਨੇ, ਤੁਸੀਂ ਪੁਲਿਸ ਵਾਲਿਆਂ ਤੋਂ ਲੈ ਲਓ, ਕਹਿੰਦਾ ਪੁਲਿਸ ਵਾਲੇ ਦੇਣਗੇ ਤੁਹਾਨੂੰ ਪੈਸੇ। ਇਹ ਗੱਲਬਾਤ ਹੈ ਜੀ ਸਾਰੀ।
ਅੱਗੇ ਕੀ ਕਰੋਗੇ ਜੇ ਤੁਹਾਡਾ ਨਹੀਂ ਤੁਹਾਨੂੰ ਇਨਸਾਫ ਮਿਲਦਾ, ਫਿਰ ਕੀ ਕਰੋਗੇ?
ਸਰ, ਇਨਸਾਫ ਜੇ ਨਾ ਮਿਲਿਆ, ਮੁੰਡਾ ਕਹਿੰਦਾ ਮੈਂ ਮਰ ਜਾਣਾ ਜੀ, ਉਹਦਾ ਜ਼ਿੰਮੇਵਾਰ ਓਮਕਾਰ ਸਿੰਘ ਭੁੱਲਰ ਹੋਏਗਾ।
ਬਾਈ, ਤੁਸੀਂ ਕੰਮ ਕੀ ਕਰਦੇ ਆ ਨਾ ਬਾਈ?
ਹਾਂਜੀ।
ਕੰਮ ਕੀ ਕਰਦੇ ਤੁਸੀਂ?
ਮੈਂ ਮੇਰੇ ਬਾਹਰ ਗਿਆ ਹੋਇਆ ਸੀ, ਬਾਹਰੋਂ ਆਇਆ ਸੀ।
ਕਿਹੜੀ ਜਗ੍ਹਾ ਜੀ?
ਮੈਂ ਦੁਬਈ ਤੋਂ, ਠੀਕ ਹੈ ਨਾ ਜੀ, ਤੇ ਮੈਂ ਲਾ ਰੱਖਿਆ ਸਿਰਫ।
ਸਾਊਦੀ ਅਰਬ ਸੀ ਜੀ।
ਇੱਕ ਮਿੰਟ,
ਬਾਈ ਜੀ, ਤੁਸੀਂ ਕੀ ਕੰਮ ਕਰਦੇ ਹੋ?
ਜੀ, ਮੈਂ ਗੱਡੀ ਚਲਾਉਂਦਾ ਜੀ।
ਠੀਕ ਹੈ ਜੀ।
ਹਾਂਜੀ, ਮੈਂ ਇਹਨੂੰ ਦਿਨ ਰਾਤ ਜਾ ਕੇ ਇਹਨੂੰ ਪੈਸੇ ਦਿੱਤੇ ਸੀ। ਮੈਂ ਗਰੀਬ ਬੰਦਾ, ਮੇਰੇ ਛੋਟੇ ਛੋਟੇ ਬੱਚੇ ਨੇ। ਜੇ ਅੱਜ ਨੇ ਪੈਸੇ ਨਹੀਂ ਦਿੰਦਾ ਤਾਂ ਮੇਰੇ ਹਾਲਾਤ ਉਹੀ ਹੋ ਜਾਣਗੇ। ਮੈਂ ਇਹਨੂੰ 8 ਲੱਖ ਰੁਪਇਆ ਦਿੱਤਾ ਸੀ। 8 ਲੱਖ ਤੋਂ ਬਿਨਾਂ ਮੈਨੂੰ ਕੁਝ ਨਹੀਂ ਚਾਹੀਦਾ ਇਹਦੇ ਕੋਲੋਂ।
ਪੈਸੇ ਤੁਹਾਨੂੰ ਕਿੱਥੋਂ ਲਏ ਸੀ ਤੁਸੀਂ ਇਹ?
ਹਾਂਜੀ?
ਪੈਸੇ ਕਿੱਥੋਂ ਲਏ?
ਪੈਸੇ ਮੈਂ ਖੁਦ ਕਮਾਏ ਸੀ ਵੀਰੇ।
ਠੀਕ ਹੈ ਜੀ।
ਹਾਂਜੀ।
ਇਹ ਸਾਊਦੀ ਅਰਬ ਕੰਮ ਕਰਕੇ ਆਇਆ ਜੀ। ਇਹ ਸਾਊਦੀ ਅਰਬ ਗੱਡੀ ਚਲਾਉਂਦਾ ਜੀ, ਠੀਕ ਹੈ ਜੀ, ਉੱਥੋਂ ਆਇਆ ਜੀ ਇਹ।
ਤੇ ਪੈਸੇ ਮੈਂ ਖੁਦ ਕਮਾਏ ਨੇ, ਇਹਨੂੰ ਦਿੱਤੇ ਨੇ। ਤੇ ਹੁਣ ਮੈਂ ਕੁਝ ਨਹੀਂ ਕਰ ਸਕਦਾ। ਜੇ ਮੇਰੇ ਤੇ ਜੇ ਆ ਪਰਚੇ ਤੇ ਕਾਰਵਾਈ ਹੋ ਜਾਏਗੀ ਤਾਂ ਠੀਕ ਹੈ, ਨਹੀਂ ਹੋ ਜਾਏਗੀ ਤਾਂ ਮੈਂ ਫਿਰ ਜ਼ਿੰਮੇਵਾਰ ਇਹ ਹੋਏਗਾ।
ਓਮਕਾਰ ਸਿੰਘ ਜ਼ਿੰਮੇਵਾਰ ਹੋਏਗਾ ਜੀ ਇਹਦੀ ਸੁਸਾਈਡ ਦਾ।
ਤੁਸੀਂ ਬੋਲੋ ਇੱਕ ਮਿੰਟ।
ਜੇ ਮੇਰੇ ਤੇ ਕਾਰਵਾਈ ਹੋਈ ਠੀਕ ਹੈ, ਨਹੀਂ ਤਾਂ ਓਮਕਾਰ ਮੇਰੀ ਮੌਤ ਦਾ ਜ਼ਿੰਮੇਵਾਰ ਹੋਏਗਾ।
ਬਾਈ, ਤੁਹਾਨੂੰ ਕਿਉਂ ਲੱਗਦਾ ਹੈ ਵੀ ਤੁਹਾਡੀ ਕਾਰਵਾਈ ਨਹੀਂ ਹੋਣੀਗੀ?
ਕਿਉਂਕਿ ਇਹ ਮੈਨੂੰ ਧਮਕੀਆਂ ਦਿੰਦਾ ਕਿ ਮੇਰੇ ਨਾਲ ਪੁਲਿਸ ਰਲੀ ਹੋਈ।
ਇਹ ਵਕੀਲ ਹੈ ਜੀ।
ਵਕੀਲ ਹੈ ਜੀ, ਕਹਿੰਦਾ ਮੈਂ ਵਕੀਲ ਹਾਂ, ਮੈਂ ਪੁਲਿਸ ਨੂੰ ਕੁਛ ਨਹੀਂ ਕਰ ਸਕਦੀ ਮੇਰਾ। ਮੈਂ ਇਹਨਾਂ ਨੂੰ ਅੱਗੇ ਦੇ ਅੱਗੇ ਤਰੀਕਾਂ ਪਾਉਂਗਾ ਇਹਨਾਂ ਨੂੰ।